ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਉਗਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time. ਜੀ ਹਾਂ, ਬਿਲਕੁਲ Voice Punjab ਦੇ ਉੱਪਰ ਅਸੀਂ ਤੁਹਾਨੂੰ ਲਗਾਤਾਰ ਜਿਹੜਾ ਹੈਗਾ ਅ, ਹਾਲਾਤ ਦਿਖਾ ਰਹੇ ਹੈਗੇ Punjab ਦੇ, ਕਿਉਂਕਿ Punjab ਦੇ ਕਰੀਬ ਜਿਹੜੇ ਹੈਗੇ ਨੇ ਇੱਕ ਹਜ਼ਾਰ ਚੁਤਾਲੀ ਪੰਤਾਲੀ ਪਿੰਡ ਜਿਹੜੇ ਹੈਗੇ ਨੇ ਬਾੜ੍ਹ ਦੀ ਚਪੇਟ 'ਚ ਆ ਚੁੱਕੇ ਨੇ। ਔਰ ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਚੇਤਾਵਨੀ ਸੀਗੀ ਔਰ ਅ, ਇਹ ਵੀ ਦੱਸਿਆ ਗਿਆ ਸੀਗਾ ਕਿ ਸ਼ਾਮ ਤੱਕ ਪਾਣੀ ਹੋਰ ਵੱਧ ਸਕਦਾ ਹੈਗਾ। ਸੋ ਅਸੀਂ ਪਹੁੰਚੇ ਹੈਗੇ ਆ ਸੰਘੇੜਾ ਪਿੰਡ ਦੇ ਵਿੱਚ। ਜੀ ਹਾਂ, ਬਿਲਕੁਲ ਅ, ਸੰਘੇੜਾ ਪਿੰਡ ਹੈਗਾ ਜਿੱਥੇ ਕਿ ਇਸ ਵੇਲੇ ਕਰੀਬ ਤਿੰਨ ਸੌ ਦੇ ਕਰੀਬ ਜਿਹੜਾ ਇੱਥੇ ਪਿੰਡ ਵਾਸੀ ਦੱਸ ਰਹੇ ਨੇ ਘਰ ਹੈਗੇ ਨੇ ਔਰ ਇਹ ਲੋਕ ਜਿਹੜੇ ਹੈਗੇ ਨੇ ਪਾਣੀ ਦੀ ਹੇਠ 'ਚ ਆ ਗਏ ਨੇ। ਔਰ ਇਸੇ ਤਰ੍ਹਾਂ ਜੇ ਧਰਮਕੋਟ ਏਰੀਏ ਦੀ ਮੈਂ ਗੱਲ ਕਰਾਂ ਤੇ ਧਰਮਕੋਟ ਦੇ ਚਾਰ ਪੰਜ ਪਿੰਡ ਜਿਹੜੇ ਹੈਗੇ ਨੇ ਜਿਨ੍ਹਾਂ 'ਚ ਬਿਲਕੁਲ ਬਹੁਤ ਜ਼ਿਆਦਾ ਪਾਣੀ ਆ ਰਿਹਾ ਔਰ ਲਗਾਤਾਰ ਪਾਣੀ ਜਿਹੜਾ ਹੈਗਾ ਇੱਥੇ ਵੱਧ ਰਿਹਾ ਹੈਗਾ। ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਪਾਣੀ ਦਾ ਵਹਾਅ ਬਹੁਤ ਅ, ਤੇਜ਼ ਜਿਹੜਾ ਆ ਰਿਹਾ ਹੈਗਾ। ਜਿੱਥੇ ਜੇ ਮੈਂ ਗੱਲ ਕਰਾਂ ਅ, ਸਰਕਾਰ ਦੀ ਤੇ ਸਰਕਾਰ ਵੱਲੋਂ ਜਿਹੜਾ ਹੈਗਾ ਲਗਾਤਾਰ ਇੱਥੇ ਜਿਹੜੇ ਹੈਗੇ ਨੇ ਉਪਰਾਲੇ ਕੀਤੇ ਜਾ ਰਹੇ ਨੇ ਔਰ ਤਸਵੀਰਾਂ ਦਿਖਾਵਾਂ ਤੇ ਬੰਨ੍ਹ ਨੂੰ ਹੋਰ ਉੱਚਾ ਕਰਨ ਵਾਸਤੇ ਮਿੱਟੀ ਵੀ ਜਿਹੜੀ ਹੈਗੀ ਹੈ ਇੱਥੇ ਅ, ਪਾਈ ਜਾ ਰਹੀ ਹੈਗੀ ਆ। ਔਰ ਰਾਸ਼ਨ ਦੀ ਜੇ ਗੱਲ ਕਰਾਂ ਤੇ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਇੱਥੇ ਰਾਸ਼ਨ ਪਹੁੰਚ ਰਿਹਾ ਹੈਗਾ ਤੇ ਅਸੀਂ ਲੋਕਾਂ ਦੇ ਨਾਲ ਅ, ਗੱਲ ਵੀ ਕਰਦੇ ਹੈਗੇ, ਲੋਕਾਂ ਦਾ ਕੀ ਕਹਿਣਾ ਹੈਗਾ, ਕਿਸ ਤਰੀਕੇ ਨਾਲ ਉਹ ਉਹ ਦੱਸਦੇ ਨੇ ਕਿ ਸਾਨੂੰ ਰਾਸ਼ਨ ਜਿਹੜਾ ਹੈਗਾ ਇੱਥੇ ਮਿਲ ਰਿਹਾ ਹੈਗਾ। ਸੋ ਅਸੀਂ ਲੋਕਾਂ ਤੋਂ ਸੁਣ ਰਹੇ ਸੀਗੇ ਜਿਸ ਤਰੀਕੇ ਨਾਲ ਮਹਿਲਾਵਾਂ ਨੇ ਦੱਸਿਆ, ਲੋਕਾਂ ਨੇ ਦੱਸਿਆ ਕਿ ਸਾਨੂੰ ਰਾਸ਼ਨ ਅ, ਜਿਹੜਾ ਮਿਲ ਰਿਹਾ ਹੈਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਲੋਕਾਂ ਨੇ ਦੱਸੀ ਕਿ ਸਾਨੂੰ ਆਧਾਰ ਕਾਰਡ ਤੇ ਜਿਹੜਾ ਸਰਕਾਰ ਵੱਲੋਂ ਰਾਸ਼ਨ ਆਇਆ, ਆਧਾਰ ਕਾਰਡ ਸਾਡਾ ਦੇ ਕੇ ਸਾਨੂੰ ਰਾਸ਼ਨ ਜਿਹੜਾ ਹੈਗਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਜਿਹੜੇ ਲੋਕ ਬਾੜ੍ਹ ਦੇ ਵਿੱਚ ਫਸੇ ਹੁੰਦੇ ਨੇ ਉਹਨਾਂ ਨੂੰ ਰਾਸ਼ਨ ਮਿਲਦਾ ਨਹੀਂ ਤੇ ਦੂਜੇ ਲੋਕ ਲੈ ਜਾਂਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਦੀਪਕ ਸਿੰਗਲਾ ਜੀ ਵੀ ਹੈਗੇ ਨੇ, ਕਿਉਂਕਿ ਅਸੀਂ ਲਗਾਤਾਰ ਅ, ਪੁਲ ਤੋਂ ਲੈ ਕੇ ਤੇ ਇੱਥੋਂ ਤੱਕ ਅਸੀਂ ਇਹ ਦੇਖ ਰਹੇ ਹੈਗੇ ਔਰ ਜ਼ੀਰੋ ਗਰਾਊਂਡ ਤੇ ਪਹੁੰਚੇ। ਦੀਪਕ, ਕਿੱਦਾਂ ਲੱਗਿਆ ਆਪਾਂ ਅੱਜ ਇਕੱਠੇ ਕੰਮ ਕਰ ਰਹੇ ਸੀ, ਲੋਕਾਂ ਨਾਲ ਗੱਲ ਵੀ ਕਰ ਰਹੇ ਸੀਗੇ ਤੇ ਕਿੱਦਾਂ ਦੇ ਹਾਲਾਤ ਨਜ਼ਰ ਆ ਰਹੇ ਸੀਗੇ?
ਅ, ਦੇਖੋ ਜੀ, ਹਾਲਾਤ ਤਾਂ ਇੱਥੇ ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ, ਕਿਉਂਕਿ ਆਪਾਂ ਇਸ ਟਾਈਮ ਖੜ੍ਹੇ ਹਾਂ ਧੁੱਸੀ ਬੰਨ੍ਹ ਦੇ ਉੱਤੇ। ਧੁੱਸੀ ਬੰਨ੍ਹ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ, ਜਦੋਂ ਗੱਡੀਆਂ ਇੱਥੋਂ ਨਿਕਲਦੀਆਂ ਤਾਂ ਇੱਥੇ ਕਾਫੀ ਚਿੱਕੜ ਹੋ ਜਾਂਦਾ, ਗੱਡੀਆਂ ਦਾ ਨਿਕਲਣਾ ਵੀ ਬਹੁਤ ਮੁਸ਼ਕਲ ਹੈ। ਤੇ ਜਿਹੜੇ ਲੋਕ ਅੰਦਰ ਰਹਿੰਦੇ ਨੇ, ਕਿਉਂਕਿ ਇੱਧਰਲੀ ਸਾਈਡ ਤੇ ਜਿਹੜਾ ਸੰਘੇੜਾ ਪਿੰਡ ਹੈ, ਸੰਘੇੜਾ ਪਿੰਡ ਦੇ ਲੋਕ ਆ ਜਿਹੜੇ, ਦੱਸਿਆ ਜਾ ਰਿਹਾ ਕਿ ਚਾਰ ਚਾਰ ਫੁੱਟ ਜਿਹੜਾ ਘਰਾਂ ਦੇ ਵਿੱਚ, ਕਈ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਹੋਇਆ, ਕਿਉਂਕਿ ਕਈ ਘਰ ਉੱਚੇ ਹੋਣ ਦੇ ਨਾਲ ਕਾਰਨ ਜਿਹੜੇ ਆ ਬਚੇ ਹੋਏ ਹਾਲਾਂਕਿ, ਲੇਕਿਨ ਜ਼ਿਆਦਾਤਰ ਘਰ ਆ ਜਿਹੜੇ ਦੱਸਿਆ ਜਾ ਰਿਹਾ ਕਿ ਚਾਰ ਚਾਰ ਫੁੱਟ ਪਾਣੀ ਭਰਿਆ ਹੋਇਆ। ਲੋਕ ਅੰਦਰ ਬੈਠੇ ਨੇ, ਕੁਛ ਆਪਣਾ ਸਮਾਨ ਜਿਹੜਾ ਛੱਤਾਂ 'ਤੇ ਚੱਕ ਕੇ ਲੈ ਗਏ ਨੇ, ਕੁਛ ਅ, ਕੀਮਤੀ ਸਮਾਨ ਬਾਹਰ ਲੈ ਕੇ ਆਏ ਨੇ। ਹਾਲਾਂਕਿ ਜਿਹੜਾ ਪ੍ਰਸ਼ਾਸਨ ਵੱਲੋਂ ਰਾਹਤ ਕੈਂਪ ਹੈ ਉਹ ਥੋੜ੍ਹਾ ਦੂਰ ਬਣਾਇਆ ਗਿਆ, ਜਿਵੇਂ ਲੋਕਾਂ ਦਾ ਕਹਿਣਾ ਕਿ ਰਾਹਤ ਕੈਂਪ ਤਾਈਂ ਪਹੁੰਚਣਾ ਜਿਹੜਾ ਮੁਸ਼ਕਲ ਹੈ, ਕਿਉਂਕਿ ਘਰਾਂ ਦਾ ਧਿਆਨ ਵੀ ਰੱਖਣਾ, ਘਰਾਂ ਦੇ ਵਿੱਚ ਸਮਾਨ ਵੀ ਪਿਆ, ਕੀਮਤੀ ਸਮਾਨ ਵੀ ਪਿਆ।
ਬਿਲਕੁਲ ਦੀਪਕ, ਆਪਾਂ ਦੇਖ ਰਹੇ ਸਾਹਮਣੇ ਦੇਖੋ ਨਾ ਜਿਸ ਤਰੀਕੇ ਨਾਲ ਬੇੜੀ ਦੇ ਵਿੱਚ ਜਿਹੜਾ ਹੈਗਾ ਇਹ ਲੋਕਾਂ ਨੂੰ ਰਾਸ਼ਨ ਮਿਲਿਆ ਹੈਗਾ ਤੇ ਲੋਕ ਆਪਣੇ ਘਰਾਂ 'ਚ ਹੀ ਲੈ ਕੇ ਜਾ ਰਹੇ ਨੇ।
ਬਿਲਕੁਲ, ਕਿਉਂਕਿ ਘਰਾਂ ਦੇ ਵਿੱਚ ਵੀ ਜਿਹੜੇ ਆ ਇਹਨਾਂ ਦੇ ਬੱਚੇ ਨੇ, ਪਰਿਵਾਰ ਵਾਲੇ ਨੇ, ਕਿਉਂਕਿ ਸਾਰੇ ਘਰ ਛੱਡ ਕੇ ਨਹੀਂ ਆ ਸਕਦੇ, ਕਿਉਂਕਿ ਘਰਾਂ ਦੇ ਵਿੱਚ ਇਹਨਾਂ ਨੂੰ ਡਰ ਹੈ ਕਿ ਸਮਾਨ ਸਾਡਾ ਚੋਰੀ ਨਾ ਹੋ ਜੇ, ਸਮਾਨ ਖਰਾਬ ਨਾ ਹੋ ਜੇ, ਅਗਰ ਪਾਣੀ ਹੋਰ ਕਿਤੇ ਆਉਂਦਾ ਤਾਂ ਉਸ ਸਮਾਨ ਨੂੰ ਬਚਾ ਕੇ ਉੱਪਰ ਰੱਖਿਆ ਜਾਵੇ ਜਾਂ ਬਾਹਰ ਕੱਢਿਆ ਜਾਵੇ। ਇਹ ਉਹੀ ਲੋਕ ਨੇ ਜਿਹੜੇ ਇੱਥੇ ਆਪਣੇ ਘਰਾਂ ਦੇ ਵਿੱਚ ਸਮਾਨ ਲੈ ਕੇ ਜਾ ਰਹੇ ਆ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਪ- ਪਰਿਵਾਰ ਵਾਲਿਆਂ ਨੂੰ ਰੋਟੀ ਪਾਣੀ ਦੇਣਾ, ਉਹਨਾਂ ਨੂੰ ਪਾਣੀ ਦੇਣਾ, ਕਿਉਂਕਿ ਅੰਦਰ ਪਾਣੀ ਪੀਣ ਦੇ ਵੀ ਹਾਲਾਤ ਨਹੀਂ। ਇਸ ਕਰਕੇ ਬਿਸਲਰੀ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ, ਮਿਨਰਲ ਵਾਟਰ ਹੈ ਜਿਹੜਾ ਪ੍ਰਸ਼ਾਸਨ ਵੱਲੋਂ ਦਿੱਤਾ ਜਾ ਰਿਹਾ, ਔਰ ਦੂਜੇ ਪਾਸੇ ਰਾਸ਼ਨ ਦਿੱਤਾ ਜਾ ਰਿਹਾ, ਕਿਉਂਕਿ ਇਸ ਵਾਰ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਆਧਾਰ ਕਾਰਡ ਤੇ ਦਿੱਤਾ ਜਾ ਰਿਹਾ, ਕਿਉਂਕਿ ਪਿਛਲੀ ਵਾਰ ਅਸੀਂ ਬਹੁਤ ਦੇਖਿਆ ਕਿ ਕਈ ਲੋਕ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ ਉਹ ਵੀ ਰਾਸ਼ਨ ਲੈ ਗਏ ਸੀਗੇ। ਲੇਕਿਨ ਜ਼ਰੂਰਤ ਜਿਨ੍ਹਾਂ ਨੂੰ ਲੋਕਾਂ ਨੂੰ ਜ਼ਰੂਰਤ ਹੈ, ਉਹਨਾਂ ਤਾਈਂ ਰਾਸ਼ਨ ਜ਼ਰੂਰ ਪਹੁੰਚਣਾ ਚਾਹੀਦਾ। ਜਿਸ ਤਰ੍ਹਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚੋਂ ਬਾਹਰ ਆਉਣਾ ਵੀ ਬਹੁਤ ਮੁਸ਼ਕਲ ਹੈ, ਕਿਉਂਕਿ ਅਗਰ ਪਿੰਡ ਚੋਂ ਬਾਹਰ ਆਉਣਾ ਤਾਂ ਤੁਹਾਨੂੰ ਇਸ ਬੇੜੀ ਦੇ ਜ਼ਰੀਏ ਆਉਣਾ ਪੈਣਾ, ਕਿ ਇੱਥੇ ਇਸੇ ਜਗ੍ਹਾ ਤੇ ਜਿੱਥੇ ਬੇੜੀਆਂ ਚੱਲਦੀਆਂ ਪਈਆਂ ਤੇ ਇਹਨਾਂ ਪਿੰਡਾਂ ਵਾਲਿਆਂ ਦੀਆਂ ਫਸਲਾਂ ਹੈ, ਉਹ ਫਸਲਾਂ ਕਾਫੀ ਪਾਣੀ ਦੀ ਚਪੇਟ 'ਚ ਆ ਗਈਆਂ। ਉਹਨਾਂ ਦਾ ਪਤਾ ਨਹੀਂ ਕਦੋਂ ਅ, ਕੀ ਬਣਨਾ, ਪਾਣੀ ਕਦੋਂ ਉਤਰੂਗਾ, ਕਦੋਂ ਰਾਹਤ ਮਿਲੇਗੀ। ਉਨੀ ਦੇਰ ਤੱਕ ਇਹਨਾਂ ਲੋਕਾਂ ਦੇ ਹਾਲਾਤ ਬਹੁਤ ਖਰਾਬ ਨੇ। ਅੰਦਰ ਅ, ਜਿਸ ਤਰ੍ਹਾਂ ਦੇਖਿਆ ਜਾ ਰਿਹਾ, ਤੁਸੀਂ ਅਗਰ ਕੈਮਰਾ ਘੁਮਾਓ ਤਾਂ ਮੈਂ ਕਹਿ ਸਕਦਾ ਕਿ ਉੱਥੇ ਛੱਤਾਂ ਦੇ ਉੱਤੇ ਵੀ ਲੋਕਾਂ ਨੇ ਸਮਾਨ ਕੱਢ ਕੇ ਤਰਪਾਲਾਂ ਪਾ ਕੇ ਰੱਖਿਆ ਹੋਇਆ, ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਹੀ ਅਲਰਟ ਕੀਤਾ ਸੀਗਾ ਔਰ ਪ੍ਰਸ਼ਾਸਨ ਵੱਲੋਂ ਤਰਪਾਲਾਂ ਦਿੱਤੀਆਂ ਗਈਆਂ ਸੀ ਲੋਕਾਂ ਨੂੰ ਕਿ ਆਪਣਾ ਸਮਾਨ ਜਿਹੜਾ ਉਹ ਸੰਭਾਲ ਸਕਦੇ ਆ। ਦੂਜਾ ਮਾਲ ਡੰਗਰ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਅ, ਤੁਸੀਂ ਬੰਨ੍ਹ ਤੇ ਜਿਹੜਾ ਬੰਨਿਆ ਹੋਇਆ, ਕਿਉਂਕਿ ਜ਼ਿਆਦਾ ਦੂਰ ਲਿਜਾਣਾ, ਇਹ ਵੀ ਲੋਕ ਕਹਿੰਦੇ ਆ ਕਿ ਜ਼ਿਆਦਾ ਦੂਰ ਜਾਣਾ ਵੀ ਸਾਡੇ ਲਈ ਪਰੇਸ਼ਾਨੀ ਹੈ, ਇਸ ਕਰਕੇ ਅਸੀਂ ਇਸੇ ਤੁਸੀਂ ਬੰਨ੍ਹ ਤੇ ਬੈਠੇ ਹਾਂ।
ਬਿਲਕੁਲ ਬਿਲਕੁਲ, ਕਿਤੇ ਰਾਤ ਨੂੰ ਚੋਰੀਆਂ ਹੁੰਦੀਆਂ ਨੇ, ਲੋਕ ਆਉਂਦੇ ਨੇ। ਦੀਪਕ, ਸਭ ਤੋਂ ਵੱਡੀ ਅਸੀਂ ਲੋਕਾਂ ਨਾਲ ਜਦੋਂ ਗੱਲ ਕੀਤੀ ਇੱਥੇ ਤੇ ਤੁਸੀਂ ਵੀ ਗੱਲ ਕੀਤੀ, ਤੇ ਪਾਣੀ ਦੇ ਪੀਣ ਦੀ ਸਮੱਸਿਆ ਇੱਕ ਤਾਂ ਉਹ ਜ਼ਿਆਦਾ ਦੱਸ ਰਹੇ ਸੀਗੇ ਜੀ, ਪਾਣੀ ਦੀ ਪੀਣ ਦੀ ਸਮੱਸਿਆ ਹੈਗੀ ਆ ਔਰ ਪਸ਼ੂਆਂ ਦੇ ਚਾਰੇ ਦੀ ਜਿਹੜੀ ਵੱਡੀ ਸਮੱਸਿਆ ਹੈਗੀ ਆ। ਔਰ ਲੋਕਾਂ ਨੇ ਇਹ ਵੀ ਦੱਸਿਆ ਕਿ ਜਿਸ ਤਰੀਕੇ ਨਾਲ ਅ, ਆਧਾਰ ਕਾਰਡ ਜਿਹੜਾ, ਇਹ ਕਿਵੇਂ ਲੱਗਦਾ? ਆਧਾਰ ਕਾਰਡ ਸਿਸਟਮ ਬਹੁਤ ਵਧੀਆ ਹੈਗਾ।
ਦੇਖੋ, ਆਧਾਰ ਕਾਰਡ ਦਾ ਸਿਸਟਮ ਤਾਂ ਵਧੀਆ ਹੀ ਹੈ। ਉਹਦਾ ਕੰਮ ਕੀ ਹੈ ਆਧਾਰ ਕਾਰਡ ਦੇ ਸਿਸਟਮ ਦਾ ਵੀ ਅਗਰ ਤੁਹਾਡੇ ਕੋਲ ਆਧਾਰ ਕਾਰਡ ਹੈਗਾ, ਤੁਸੀਂ ਇਸ ਪਿੰਡ ਸੰਘੇੜਾ ਦੇ ਹੋ, ਕਿਉਂਕਿ ਇੱਧਰ ਪਿੰਡ ਸੰਘੇੜਾ ਹੈ, ਇੱਧਰ ਮਦਾਰਪੁਰ ਹੈ ਜਾਂ ਇੱਧਰ ਦੂਜੇ ਪਿੰਡ ਹੈ, ਅਗਰ ਤੁਸੀਂ ਇਸੇ ਪਿੰਡ ਦੇ ਹੋ ਜਿਹੜੇ ਪਿੰਡ ਪਾਣੀ ਦੀ ਚਪੇਟ ਦੇ ਵਿੱਚ ਹੈ, ਉਹਨਾਂ ਤਾਈਂ ਅਗਰ ਰਾਸ਼ਨ ਪਹੁੰਚਦਾ ਤਾਂ ਠੀਕ ਗੱਲ ਹੈ। ਇਸ ਕਰਕੇ ਜਿਹੜੇ ਲੋਕ ਹੈ ਜਿਨ੍ਹਾਂ ਵੱਲੋਂ ਆਧਾਰ ਕਾਰਡ ਦੇਖਿਆ ਜਾਂਦਾ, ਕਮ ਸੇ ਕਮ ਇਹ ਪਤਾ ਲੱਗ ਜਾਂਦਾ ਕਿ ਇਹ ਲੋਕ ਕਿਹੜੇ ਪਿੰਡ ਦੇ ਨੇ, ਕਿਹੜੇ ਪਰਿਵਾਰ ਦੇ ਵਿੱਚੋਂ ਨੇ, ਉਸ ਹਿਸਾਬ ਨਾਲ ਰਾਸ਼ਨ ਵੰਡਿਆ ਜਾਂਦਾ। ਕਿਉਂਕਿ ਜ਼ਰੂਰਤ ਹੁਣ ਇਹ ਹੈ ਸਭ ਤੋਂ ਜ਼ਿਆਦਾ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਰਾਸ਼ਨ ਦੀ ਜਾਂ ਅਮ, ਚਾਰੇ ਦੀ, ਡੰਗਰਾਂ ਵਾਸਤੇ ਚਾਰੇ ਦੀ ਜ਼ਰੂਰਤ ਹੈ, ਦਵਾਈ ਬੂਟੀ ਦੀ ਜ਼ਰੂਰਤ ਹੈ, ਉਹਨਾਂ ਤਾਈਂ ਰਾਸ਼ਨ ਪਹੁੰਚਣਾ, ਇਹ ਸਮਾਨ ਪਹੁੰਚਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਇਹ ਸੀ ਦੀਪਕ ਸਿੰਗਲਾ ਜੀ। ਦੀਪਕ ਸਿੰਗਲਾ ਜੀ ਨੇ ਜ਼ੀਰੋ ਗਰਾਊਂਡ ਤੇ ਜਿਹੜਾ ਹੈਗਾ ਸਾਰੀ ਗੱਲਬਾਤ ਕੀਤੀ, ਲੋਕਾਂ ਦੇ ਨਾਲ, ਮਹਿਲਾਵਾਂ ਦੇ ਨਾਲ ਗੱਲ ਕੀਤੀ, ਬੱਚਿਆਂ ਨਾਲ ਵੀ ਗੱਲ ਕੀਤੀ ਔਰ ਇਹਨਾਂ ਦਾ ਕਹਿਣਾ ਸੀਗਾ ਕਿ ਜੋ ਸਿਸਟਮ ਜਿਸ ਤਰੀਕੇ ਨਾਲ ਆ। ਭਾਈ ਸਾਹਿਬ, ਭਾਈ ਸਾਹਿਬ, ਤੁਸੀਂ ਬੇੜੀ ਦੇ ਉੱਤੇ ਸਮਾਨ ਲੈ ਕੇ ਜਾ ਰਹੇ ਹੈਗੇ ਹੋ ਤੇ ਇਹ ਸਮਾਨ ਰਾਸ਼ਨ ਤੁਹਾਨੂੰ ਕਿਵੇਂ ਮਿਲਿਆ ਫਿਰ?
ਹਾਂਜੀ, ਇਹ ਆਧਾਰ ਕਾਰਡ 'ਤੇ।
ਕਿਵੇਂ ਲੱਗਦਾ ਆਧਾਰ ਕਾਰਡ ਤੇ ਜਦੋਂ ਇਹ ਸਿਸਟਮ ਮਿਲਦਾ ਹੈਗਾ?
ਵਧੀਆ ਵਧੀਆ ਲੱਗਦਾ ਸਾਨੂੰ ਸਿਸਟਮ।
ਸਰਕਾਰ ਦੇ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵਧੀਆ ਜੀ, ਵਧੀਆ ਹੋ ਰਿਹਾ ਕੰਮ।
ਸਰਕਾਰ ਸਹੀ ਵਧੀਆ ਕੰਮ ਕਰ ਰਹੀ ਤੁਹਾਡੇ ਹਿਸਾਬ ਨਾਲ?
ਸਹੀ ਸਹੀ ਵਧੀਆ ਕਰ ਰਹੇ ਕੰਮ।
ਬਿਲਕੁਲ ਜੀ, ਸਰਕਾਰ ਵੱਲੋਂ ਜਿਹੜਾ ਹੈਗਾ ਉਪਰਾਲਾ ਬਹੁਤ ਵਧੀਆ ਕੀਤਾ ਗਿਆ, ਕਿਉਂਕਿ ਜਿਹੜਾ ਰਾਸ਼ਨ ਜ਼ਰੂਰੀ ਹੈ, ਜ਼ਰੂਰੀ ਵਸਤਾਂ ਹੈਗੀਆਂ ਨੇ, ਇਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਰਾ- ਆਧਾਰ ਕਾਰਡ ਦੇ ਉੱਪਰ ਮਿਲਦੀਆਂ ਨੇ, ਤਾਂ ਕਿ ਪਤਾ ਲੱਗੇ ਵੀ ਇਹ ਲੋਕ ਸੰਘੇੜੇ ਪਿੰਡ ਦੇ ਹੈਗੇ ਨੇ ਤੇ ਸੰਘੇੜੇ ਪਿੰਡ ਦੇ ਵਿੱਚ ਹੀ ਰਹਿੰਦੇ। ਤਲਮੇ ਵੀ ਸਾਡੇ ਨਾਲ ਸੀ, ਅੱਜ ਅਸੀਂ ਤਲਮੇ ਨਾਲ ਗੱਲ ਕਰਦੇ ਹੈਗੇ ਹਾਂ। ਤਲਮੇ ਜੀ, ਤੁਹਾਡੇ ਨਾਲ ਸੋ ਹੋ ਰਹੇ ਹੈਗੇ ਆ, ਕਿਸ ਤਰੀਕੇ ਨਾਲ ਰਾਸ਼ਨ ਲੈ ਕੇ ਆ ਰਹੇ ਨੇ, ਗੱਲ ਕਰਦੇ ਨਾਲ। ਅ, ਸਰ, ਅ, ਅ, ਭਾਜੀ ਕਿੱਦਾਂ ਪਾ- ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਸੰਘੇੜੇ ਦੇ ਜੀ।
ਸੰਘੀੜੇ ਦੇ ਰਹਿਣ ਵਾਲੇ ਹੋ ਤੇ ਕਿੰਨਾ ਕੁ ਪਾਣੀ ਹੈਗਾ ਤੁਹਾਡੇ ਪਿੰਡ ਦੇ?
ਪਾਣੀ ਪਾਣੀ ਦਾ ਅੱਗੇ ਨਾਲ ਥੋੜ੍ਹਾ ਜਿਹਾ ਘੱਟ ਹੈ ਜੀ।
ਘਟ ਗਿਆ ਪਾਣੀ ਤੁਹਾਡੇ?
ਹਾਂਜੀ।
ਤੁਸੀਂ ਲੋਕ ਤਾਂ ਕਹਿੰਦੇ ਵੱਧ ਗਿਆ, ਤੁਸੀਂ ਕਹਿੰਦੇ ਘਟਿਆ।
ਨਹੀਂ ਨਹੀਂ, ਪਾਣੀ ਅੱਗੇ ਨਾਲੋਂ ਘੱਟ ਆ ਜੀ, ਦੋ ਹਜ਼ਾਰ ਤੇਈ ਨਾਲੋਂ।
ਅੱਛਾ, ਅੱਗੇ ਨੂੰ ਜਿਹੜੀ ਪਹਿਲਾਂ ਦੋ ਹਜ਼ਾਰ ਤੇਈ ਨਾਲੋਂ।
ਹਾਂ, ਹਾਂਜੀ।
ਓਕੇ, ਦੋ ਹਜ਼ਾਰ ਤੇਈ ਦੀ ਤੁਸੀਂ ਗੱਲ ਕਰਦੇ ਹੋ।
ਹਾਂਜੀ।
ਤੇ ਜੇ ਆਪਾਂ ਹੁਣ ਰਾਸ਼ਨ ਦੀ ਗੱਲ ਕਰੀਏ, ਰਾਸ਼ਨ ਸਾਰਾ ਮਿਲ ਰਿਹਾ ਕਿ ਸਰਕਾਰ ਦੇ ਲਈ ਰਾਸ਼ਨ ਤੁਹਾਨੂੰ ਪੂਰਾ ਕਿਵੇਂ ਮਿਲ ਰਿਹਾ ਹੈਗਾ?
ਹਾਂਜੀ। ਹਾਂਜੀ। ਵਧੀਆ ਮਿਲ ਰਿਹਾ।
ਨਹੀਂ, ਕਿਸ ਤਰੀਕੇ ਨਾਲ ਅੱਜ ਤੁਸੀਂ ਲੈ ਕੇ ਆਏ ਹੋ ਰਾਸ਼ਨ, ਤੁਹਾਡੇ ਹੱਥ ਹੈਗਾ, ਕਾਹਦੇ ਕੀ ਕਾਗਜ਼ ਦਿਖਾਇਆ ਕੋਈ ਜਾਂ ਵੈਸੇ ਹੀ ਆਧਾਰ ਕਾਰਡ ਦਾ ਕਿਵੇਂ ਲੱਗਦਾ ਜਦੋਂ ਆਧਾਰ ਕਾਰਡ ਦਾ ਰਾਸ਼ਨ ਮਿਲਦਾ ਤਾਂ?
ਆਧਾਰ ਕਾਰਡ ਨਾਲ। ਸਹੀ ਹੈ ਜੀ।
ਸਹੀ ਹੈਗਾ, ਸਹੀ ਪਛਾਣ ਬੰਦੇ ਨੂੰ ਮਿਲਦੀ।
ਹਾਂਜੀ।
ਸੋ ਇੱਕ ਤਾਂ ਇਹ ਹੈਗਾ ਵੀ ਹੱਲਾ ਗੁੱਲਾ ਨਹੀਂ ਹੁੰਦਾ ਹੈਗਾ ਤੇ ਦੂਜਾ ਜਿਹਦੇ ਕੋਲ ਆਧਾਰ ਕਾਰਡ ਹੈਗਾ ਔਰ ਉਹ ਜਿਹੜਾ ਹੈਗਾ ਰਾਸ਼ਨ ਮਿਲ ਰਿਹਾ ਹੈਗਾ। ਸੋ ਉਮੀਦ ਕਰਦੇ ਹੈਗੇ ਆ ਕਿ ਅਸੀਂ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹੈਗੇ ਆ ਕਿ ਹੇ ਪਰਮਪਿਤਾ ਪਰਮਾਤਮਾ, ਤੁਸੀਂ ਜਿਹੜੀ ਇਹ ਹੁਣ ਇੰਦਰ ਦੇਵਤਾ ਨੂੰ ਜਿਹੜਾ ਹੈਗਾ ਸ਼ਾਂਤ ਕਰੋ ਤਾਂ ਕਿ ਅੱਗੇ ਬਰਸਾਤਾਂ ਜਿਹੜੀਆਂ ਬੰਦ ਹੋਣ ਤੇ ਹਾਲਾਤ ਜਿਹੜੇ ਹੈਗੇ ਨੇ Punjab ਦੇ ਫਿਰ ਸੁਧਰ ਜਾਣ। ਔਰ ਲਗਾਤਾਰ ਪਿੰਡ ਵਾਸੀ ਵੀ ਕਹਿ ਰਹੇ ਨੇ ਕਿ ਸਰਕਾਰ ਵੱਲੋਂ ਲਗਾਤਾਰ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਬਹੁਤ ਹੀ ਸ਼ਲਾਘਾਯੋਗ ਉਪਰਾਲੇ ਨੇ ਔਰ ਸਰਕਾਰ ਜਿਹੜੀ ਹੈਗੀ ਆ ਸਾਨੂੰ ਇਸ ਵਾਰ ਰਾਸ਼ਨ ਪਹੁੰਚਾ ਰਹੀ ਹੈ ਔਰ ਆਧਾਰ ਕਾਰਡ ਤੇ, ਤਾਂ ਕਿ ਸਾਨੂੰ ਜਿਹੜਾ ਹੈਗਾ ਸਹੀ ਘਰਾਂ 'ਚ ਸਾਰਾ ਸਹੀ ਸਮਾਨ ਮਿਲ ਸਕੇ।